ਸਤਿ ਸ਼੍ਰੀ ਅਕਾਲ, ਰਾਮ ਰਾਮ ਸਾਰੇ ਇਲਾਕਾ ਵਾਸੀਆਂ ਨੂੰ। ਮੈਂ ਇੱਕ ਵਿਸ਼ੇਸ਼ ਅਪੀਲ ਦੇ ਤੌਰ ਤੇ ਤੁਹਾਡੇ ਨਾਲ ਜੁੜਿਆ ਔਰ ਸਾਡੇ ਇਲਾਕੇ ਦੇ ਬੜੇ ਮੌਜੂਦ ਔਰ ਪਤਵੰਤੇ ਸੱਜਣ ਤੁਸੀਂ ਫਰੇਮ ਵਿੱਚ ਦੇਖ ਸਕਦੇ ਹੋ ਸਾਡੇ ਨਾਲ ਬੈਠੇ ਆ। ਇੱਕ ਚਿੰਤਾਜਨਕ ਮਾਮਲਾ ਤੁਹਾਨੂੰ ਪਤਾ ਹੈ, ਕੁਝ ਦਿਨ ਪਹਿਲਾਂ ਮਾਛੀਵਾੜਾ ਰੋਡ ਤੇ ਐਕਸੀਡੈਂਟ ਹੋਇਆ ਸੀਗਾ। ਸਾਡੇ ਨੂਰਪੁਰ ਬੇਦੀ ਦੇ ਸੰਜੀਵ ਲੋਟੀਆ ਜੀ ਦੇ ਸੁਪੁੱਤਰ ਨਿਖਲ ਲੋਟੀਆ ਜੀ ਉਸ ਬੇਵਕਤ ਸਮੇਂ ਦੇ ਵਿੱਚ ਔਰ ਜਿੱਦਾਂ ਕਹਿੰਦੇ ਆ ਬੜੀ ਮੰਦਭਾਗੀ ਘਟਨਾ ਹੋਈ, ਉਹਨਾਂ ਦੀ ਮੌਤ ਹੋ ਗਈ ਸੀਗੀ। ਉਹਨਾਂ ਦੇ ਨਾਲ ਇੱਕ ਨੌਜਵਾਨ ਹੋਰ ਸੀਗਾ ਜਿਹੜਾ ਲੁਧਿਆਣੇ ਜਾ ਰਿਹਾ ਸੀਗਾ, ਆਕਾਸ਼ ਨਾਮ ਹੈ, ਔਰ ਉਸ ਬੱਚੇ ਦੇ ਸਿਰ ਦੇ ਉੱਤੇ ਪਿਤਾ ਦਾ ਵੀ ਸਾਇਆ ਨਹੀਂ ਹੈ, ਮਾਤਾ ਸਿਰਫ ਘਰ ਵਿੱਚ ਹੈ ਔਰ ਮਾਲੀ ਹਾਲਤ ਠੀਕ ਨਹੀਂ ਹੈ। ਚਲੋ ਕਿਸੇ ਮਾਂ ਦਾ ਪੁੱਤ ਬਚ ਜਾਊ, ਉਹਨਾਂ ਦੀ ਮਾਲੀ ਹਾਲਤ ਵੀ ਠੀਕ ਨਹੀਂ ਹੈ, ਉੱਤੋਂ ਉਹਦੀ ਹਾਲਤ ਬੜੀ ਕ੍ਰਿਟੀਕਲ ਹੈ ਔਰ ਉਹ ਇਸ ਟਾਈਮ PGI ਵਿੱਚ ਵੈਂਟੀਲੇਟਰ ਤੇ ਹੈ। ਮੈਂ ਅੱਜ ਤੁਹਾਨੂੰ ਅਪੀਲ ਕਰਨ ਲੱਗਿਆ ਸਾਰਿਆਂ ਨੂੰ, ਔਰ ਮੇਰੇ ਨਾਲ ਤੁਸੀਂ ਦੇਖ ਸਕਦੇ ਹੋ ਸਾਰੇ ਇਲਾਕੇ ਦੇ ਕੁਝ ਮੋਹਤਬਰ ਪਤਵੰਤੇ ਸੱਜਣ ਬੈਠੇ ਹੈ, ਤੇ ਸਾਡੀ ਸਮੂਹਿਕ ਅਪੀਲ ਹੈ ਤੁਹਾਨੂੰ ਕਿ ਆਪਾਂ ਉਹਦੀ ਯਾਰ ਮਦਦ ਕਰੀਏ। ਉਹਨਾਂ ਦਾ ਰੋਜ਼ ਦਾ 10 ਤੋਂ 15,000 ਰੁਪਏ ਖਰਚ ਹੋ ਰਿਹਾ PGI ਦੇ ਵਿੱਚ, ਔਰ ਜਦੋਂ ਇੱਥੋਂ ਗਏ ਤੇ ਉਹਨਾਂ ਕੋਲ ਸਿਰਫ 5000 ਰੁਪਏ ਸੀਗਾ। ਹੁਣ ਉਹ ਕਿੱਦਾਂ 5-7 ਦਿਨ ਹੋ ਗਏ, ਉਹ ਕਿਸ ਤਰ੍ਹਾਂ ਮੈਨੇਜ ਕਰ ਰਹੇ, ਕਿੱਦਾਂ ਕੁਝ ਸਾਥੀ ਉਹਨਾਂ ਦੀ ਮਦਦ ਕਰ ਰਹੇ ਆ, ਉਹ ਅਗਲੀ ਗੱਲ ਹੈ। ਪਰ ਡਾਕਟਰਾਂ ਨੇ ਅੰਦਾਜ਼ਾ ਇੱਕ ਮਹੀਨਾ ਦੱਸ ਦਿੱਤਾ ਕਿ ਲੜਕਾ ਕਦੀ ਕਦੀ ਪੈਰ ਹਿਲਾਉਂਦਾ ਏ, ਬਾਂਹ ਹਿਲਾਉਂਦਾ ਏ। ਉਹ ਕਹਿੰਦੇ ਇੱਕ ਮਹੀਨਾ ਘੱਟੋ ਘੱਟ ਮਾਲਕ ਸੁੱਖ ਰੱਖੇ ਤੇ ਇਹਨੂੰ ਇਸ ਸਟੇਜ ਚੋਂ ਬਾਹਰ ਆਉਣ ਦੇ ਲਈ ਲੱਗ ਜਾਣਾ। ਪਰ ਖਰਚਾ ਜਿਹੜਾ ਨਿਰੰਤਰ ਉਹ ਹੁੰਦਾ ਹੀ ਹੈ। PGI ਦੇ ਵਿੱਚ ਫਿਰ ਵੀ ਖਰਚਾ ਜਿਹੜਾ ਇਹ ਲਿਮਟ ਜਾਂ ਜੇ ਕਿਤੇ ਪ੍ਰਾਈਵੇਟ ਹੁੰਦੇ ਫਿਰ ਤਾਂ ਇਲਾਜ ਕਰਾਉਣਾ ਬਿਲਕੁਲ ਹੀ ਵੱਸ ਤੋਂ ਬਾਹਰ ਸੀਗਾ। ਸੋ ਮੈਂ ਤੁਹਾਨੂੰ ਸ਼ਾਰਟ 'ਚ ਅਪੀਲ ਕਰਨ ਲੱਗਿਆ, ਜਿੱਥੇ ਅਸੀਂ ਦਾਨ ਪੁੰਨ ਕਰਦੇ ਆ, ਹੋਰ ਚੀਜ਼ਾਂ ਕਰਦੇ ਆ, ਆਓ ਥੋੜ੍ਹਾ ਥੋੜ੍ਹਾ ਹੰਭਲਾ ਮਾਰੀਏ। ਕੋਈ ਇਹ ਨਹੀਂ ਹੈ ਕਿਸੇ ਨੂੰ ਕੋਈ ਜਿੰਨਾ ਸਧਾਰਨ ਕੋਈ 1 ਰੁਪਇਆ ਵੀ ਦੇ ਸਕਦਾ, ਕੋਈ 500 ਵੀ, ਕੋਈ 5000 ਵੀ, ਆਪਣੀ ਆਪਣੀ ਸਮਰੱਥਾ ਹੈ ਤੇ ਇਹਨੂੰ ਆਪਾਂ ਦਈਏ। ਇਹ ਵੀਡੀਓ ਦੇ ਐਂਡ ਦੇ ਵਿੱਚ ਮੈਂ ਨਾਲ ਕੁਝ ਸਕੈਨਰ ਵੀ ਐਡ ਕਰ ਦੂੰਗਾ, ਤੁਸੀਂ ਉਹ ਸਕੈਨ ਨੰਬਰ ਤੇ ਤੁਸੀਂ ਪੈਸੇ ਡਾਇਰੈਕਟ ਭੇਜ ਸਕਦੇ ਹੋ। ਔਰ ਜੇਕਰ ਤੁਸੀਂ ਨਗਰ ਖੇੜੇ ਨੂਰਪੁਰ ਬੇਦੀ ਆ ਕੇ ਜਿਹੜੇ ਇਸ ਸਿਸਟਮਾਂ ਦੀ ਵਰਤੋਂ ਨਹੀਂ ਕਰ ਸਕਦੇ ਤਾਂ ਸਾਨੂੰ ਸੰਪਰਕ ਕਰ ਲੈਣਾ, ਅਸੀਂ ਦੱਸ ਦੇਵਾਂਗੇ ਉਹਨਾਂ ਦਾ ਘਰ ਕਿੱਥੇ ਹੈ। ਪਰ ਮਦਦ ਜ਼ਰੂਰ ਕਰਿਓ। ਇਹ ਹਾਲਾਤ ਇੱਦਾਂ ਦੇ ਬਣ ਜਾਂਦੇ ਜਦੋਂ ਪੈਸਾ ਨਹੀਂ ਨਾ ਹੁੰਦਾ ਫਿਰ ਪਤਾ ਲੱਗਦਾ ਬੰਦੇ ਨੂੰ ਵੀ ਉਸ ਵੇਲੇ ਚਲੋ ਇਹ ਕੋਈ ਮਿਹਣਾ ਵੀ ਹੈ ਨਹੀਂ ਕਿ ਕਿਸੇ ਕੋਲ ਨਹੀਂ ਹੈ, ਪਰ ਇਹ ਹੁੰਦਾ ਵੀ ਜਦੋਂ ਭਾਈਚਾਰਾ ਖੜ੍ਹ ਜਾਂਦਾ, ਇਲਾਕੇ ਦੇ ਲੋਕ ਖੜ੍ਹ ਜਾਂਦੇ, ਸਾਡਾ ਤਾਂ ਇਲਾਕਾ ਸ਼ੁਰੂ ਤੋਂ ਇਸ ਚੀਜ਼ ਲਈ ਹੈਗਾ ਹੈ। ਤੇ ਮੈਂ ਰਾਮ ਕੁਮਾਰ ਜੀ ਵੀ ਬੈਠੇ ਆ, ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਵੀ ਪੀਰ ਬਾਬਾ ਜਿੰਦਾ ਸ਼ਹੀਦ ਬਾਬਾ ਜੀ ਦਾ ਜਿਹੜਾ ਉੱਥੇ ਫੰਡ ਹੈ ਤੇ ਇੱਦਾਂ ਦੀ ਕੋਈ ਕੋਸ਼ਿਸ਼ ਉੱਦਮ ਰਲ ਕੇ ਕਰੀਏ, ਸਰਕਾਰਾਂ ਨਾਲ ਵੀ ਗੱਲ ਕਰੀਏ ਕਿ ਇਮੀਡੀਏਟ ਤੌਰ 'ਤੇ ਜਿੱਦਾਂ ਕੋਈ ਵੱਡਾ ਡਿਜ਼ਾਸਟਰ ਆ ਜਾਂਦਾ, ਕੋਈ ਵੱਡਾ ਨੁਕਸਾਨ ਹੋ ਜਾਂਦਾ, ਅਸੀਂ ਕੁਛ ਫੌਰੀ ਤੌਰ 'ਤੇ ਚੈੱਕ ਵਗੈਰਾ ਕਟਵਾ ਕੇ ਉਸ ਪਰਿਵਾਰ ਦੀ ਰਾਹਤ ਲਈ ਸਾਰਥਕ ਬਣੀਏ। ਸੋ ਇੱਥੇ ਸਾਰੇ ਸਾਥੀ ਬੈਠੇ ਆ। ਪਹਿਲਾਂ ਮੈਂ ਆਪਣੇ ਪਰਿਵਾਰ ਵੱਲੋਂ ਕੱਲ੍ਹ ਧਰਮ ਪਤਨੀ ਵੀ ਡਿਊਟੀ ਦੇ ਕੇ ਆਏ ਸੀਗੇ ਉੱਥੇ ਆਪਣਾ ਇਲੈਕਸ਼ਨ ਵਿੱਚ, ਉਹਨਾਂ ਨੇ ਕੁਛ ਮਾਣ ਭੱਤਾ ਦਿੱਤਾ 500 ਉਹਨਾਂ ਨੇ ਤੇ 1500 1600 ਅਸੀਂ ਪਾ ਕੇ 2100 ਰੁਪਇਆ ਅਸੀਂ ਮਦਦ ਨਾਲ ਸ਼ੁਰੂਆਤ ਕਰਦੇ ਹਾਂ। ਹੋਰ ਵੀ ਸਾਥੀ ਸੰਜੀਵ ਲੋਟੀਆ ਜੀ ਵੱਲੋਂ 1000 ਰੁਪਇਆ, ਹੋਰ ਵੀ ਕੋਈ ਹੋਣੇ ਨਹੀਂ ਹੈ।
1000 ਰੁਪਈਆ
ਤੁਸੀਂ ਇਹਦੇ ਵੀਡੀਓ ਦੇ ਥੱਲੇ ਵੀ ਮੈਸੇਜ ਲਿਖ ਸਕਦੇ ਹੋ ਮੈਸੇਜ।
500
500 ਰੁਪਇਆ ਸਾਡੇ ਵੀਰ ਜੀ, ਕਿਆ ਨਾਮ ਹੈ ਜੀ ਸਾਡਾ? ਜਸਪਾਲ ਜੀ। ਤੇ ਬਾਜ਼ਾਰ ਚੋਂ ਵੀ ਮੈਂ ਜਦੋਂ ਆਇਆ, ਮੈਨੂੰ ਕਈ ਸਾਥੀਆਂ ਨੇ ਕਿਹਾ ਕਿ ਤੁਸੀਂ ਸਾਡੇ ਵੱਲੋਂ ਵੀ ਜੋ ਸੇਵਾ ਹੋਈ ਦੱਸ ਦਿਓ, ਥੋੜਾ ਥੋੜਾ ਕਰੀਏ ਤਾਂ ਕਿ ਇਸ ਬੱਚੇ ਦੀ ਜਿਹੜੀ ਹੈ ਜਾਨ ਬਚ ਜਾਵੇ, ਪੈਸਿਆਂ ਪੱਖੋਂ ਇਲਾਜ ਪੱਖੋਂ ਨਾ ਕੋਈ ਵੀ ਜਾਵੇ। ਔਰ ਸਿਸਟਮ ਸਰਕਾਰਾਂ ਨੂੰ ਮੈਂ ਇਹ ਕਹੂੰਗਾ, ਖਾਸ ਕਰ ਪੀਜੀਆਈ ਵਾਸਤੇ, ਸੈਂਟਰ ਗਵਰਨਮੈਂਟ ਨੂੰ ਵੀ, ਤੇ ਐਦਾਂ ਦਾ ਕਰੀਏ ਆਪਾਂ, ਹੋਰ ਚੀਜ਼ਾਂ ਬਹੁਤ ਫ੍ਰੀ ਦਿੰਦੇ ਆ ਜੇ ਉਹ, ਇਲਾਜ ਨੂੰ ਫ੍ਰੀ ਸੁਵਿਧਾ ਵਿੱਚ ਲਿਆਈਏ ਤਾਂ ਕਿ ਲੋਕਾਂ ਦੀ ਜਿਹੜੀ ਹੈ ਐਦਾਂ ਦੀ ਮੁਸੀਬਤ ਦੇ ਵਿੱਚ ਜਾਨ ਬਚ ਸਕੇ। ਤੇ ਇੱਧਰ 500 ਰੁਪਏ ਇੱਕ ਹੋਰ ਸਾਥੀ ਸਾਡੇ ਜੀ ਨਾਲ ਬੈਠੇ, ਤੁਸੀਂ ਦੇਖ ਸਕਦੇ ਹੋ, ਇਹ ਵੀ ਦੇ ਰਹੇ ਨੇ। ਬਾਕੀ ਸਾਡੀ ਹੋਰ ਵੀ ਟੀਮ ਦੇ ਰਹੀ ਹੈ। ਅਸੀਂ ਟੋਟਲ ਅੰਕੜਾ ਸਾਰਾ ਜਿਹੜਾ ਹੈ ਅਸੀਂ ਵਿੱਚ ਪਾ ਦੇਣਾ। ਤੁਸੀਂ ਕੁਛ ਕਹਿਣਾ ਰਾਮ ਕੌਰ ਜੀ, ਪ੍ਰਧਾਨ ਜੀ?
ਬਸ ਠੀਕ ਹੈ, ਫਾਈਨਲ ਨਹੀਂ, ਬਸ ਠੀਕ ਹੈ।
ਕਹਿ ਲਓ ਜੇ ਕਹਿਣਾ ਹੈ।
ਦੇਖੋ, ਮੈਂ ਤਾਂ ਇਹ ਅਪੀਲ ਕਰੂੰਗਾ, ਜੇ ਇਸ ਔਖੀ ਘੜੀ ਦੇ ਵਿੱਚ, ਇਹ ਘੜੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ ਹੈ, ਇਸ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਨਸਾਨੀਅਤ ਦੇ ਤੌਰ ਤੇ ਅੱਗੇ ਆ ਕੇ, ਜਿੱਦਾਂ ਵੀ ਸਾਡਾ ਪਹਿਲਾਂ ਵੀ ਸਾਡਾ ਇਲਾਕਾ ਵੱਖ-ਵੱਖ ਆਪਦਾਵਾਂ ਦੇ ਵਿੱਚ ਮਦਦ ਕਰਦਾ ਰਿਹਾ, ਤੁਹਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਔਖੀ ਘੜੀ ਵਿੱਚ ਇਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੜੀ ਜਾਓ।
ਹੈਲੋ, ਬਹੁਤ ਧੰਨਵਾਦ ਜੀ।
ਤੁਸੀਂ ਦੇਣੇ ਇਹਨਾਂ ਦੇ ਵੀ ਹੈਗੇ ਜੀ।
ਪ੍ਰਧਾਨ ਜੀ ਬੋਲੋ। ਨਹੀਂ, ਉਹ ਸਕੈਨਰ ਜੋੜ ਕੇ ਵੀ ਘੁੰਮਾਂਗੇ।